ਜੀ ਨੇ ਵੀ ਝੰਡੇ ਦੀ ਰਸਮ ਨੂੰ ਅਦਾ ਕੀਤਾ। ਉਹਨਾਂ ਦੇ ਨਾਲ ਸੰਗਰੂਰ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਵੀ ਸ਼ਾਮਿਲ ਰਹੇ ਅਤੇ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਹਰਪਾਲ ਚੀਮਾ ਨੇ ਕਿਹਾ ਕਿ ਸਾਨੂੰ ਇਹਨਾਂ ਸ਼ਹੀਦਾਂ ਦੀ ਸ਼ਹੀਦੀ ਨਹੀਂ ਜ਼ਾਇਆ ਕਰਨੀ ਦੇਣਾ ਚਾਹੀਦਾ ਤੇ ਸਾਨੂੰ ਖੁਸ਼ੀ ਹੈ ਕਿ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ ਤੇ ਜਿਸ ਕਾਰਨ ਸਾਨੂੰ ਸਾਡੇ ਹੱਕ ਜੋ ਨਹੀਂ ਸਨ ਮਿਲੇ, ਇਸ ਦੇ ਨਾਲ ਮਿਲੇ ਤੇ ਮੈਂ ਅੰਬੇਡਕਰ ਜੀ ਨੂੰ ਵੀ ਨਮਨ ਕਰਦਾ ਹਾਂ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਨੂੰ ਭੇਂਟ ਕੀਤਾ।
ਸਾਰੇ ਭਾਰਤੀਆਂ ਨੂੰ ਅੱਜ ਦੇ ਗਣਤੰਤਰ ਦਿਹਾੜੇ ਦੇ ਉੱਤੇ ਬਹੁਤ-ਬਹੁਤ ਸ਼ੁਭਕਾਮਨਾਵਾਂ ਔਰ ਸਾਰੇ ਰਲ ਕੇ ਦੇਸ਼ ਦੀ ਤਰੱਕੀ ਦੇ ਵਿੱਚ, ਪੰਜਾਬ ਦੀ ਤਰੱਕੀ ਵਿੱਚ ਆਪਣਾ ਆਪਣਾ ਯੋਗਦਾਨ ਪਾ ਰਹੇ ਹਨ ਔਰ ਸਾਰਿਆਂ ਦਾ ਧੰਨਵਾਦ। ਉਹ ਪੰਜਾਬ ਦੀ ਆਰਥਿਕ ਸਥਿਤੀ ਜਿਹੜੀ ਆ, ਪੁਰਾਣੇ ਸਮਿਆਂ ਦੇ ਵਿੱਚ ਨਾ ਸਮਝੀਆਂ ਦੇ ਕਾਰਨ ਕਾਫੀ ਖਰਾਬ ਕੀਤੀ ਸੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ ਤੋਂ ਲੈ ਕੇ ਵੀਹ ਸੌ ਬਾਈ ਤੋਂ ਲਗਾਤਾਰ ਪੰਜਾਬ ਦੇ ਆਰਥਿਕ ਹਾਲਤਾਂ ਨੂੰ ਸੁਧਾਰਨ ਦੇ ਲਈ ਅਸੀਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ। ਲਗਾਤਾਰ ਅਸੀਂ ਚਾਹੇ ਉਹ ਜੀਐਸਟੀ ਦਾ ਮਾਮਲਾ ਗਾ, ਚਾਹੇ ਐਕਸਾਈਜ਼ ਦਾ ਮਾਮਲਾ ਗਾ, ਜਿੱਥੋਂ ਵੀ ਟੈਕਸ ਸਟੇਟ ਲਈ ਇਕੱਠੇ ਹੁੰਦੇ ਨੇ, ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਆ ਉਹ ਤਰੱਕੀ ਹੋ ਰਹੀ ਆ। ਪੰਜਾਬ ਦੇ ਐਕਸਾਈਜ਼ ਦੇ ਮਾਲੀਏ ਵਿੱਚ ਲਗਭਗ ਚਾਲੀ ਪਰਸੈਂਟ ਤੋਂ ਵੱਧ ਤਰੱਕੀ ਹੋਈ ਆ, ਚਾਲੀ ਪਰਸੈਂਟ ਤੋਂ ਵੱਧ ਮਾਲੀਆ ਇਕੱਠਾ ਹੋਇਆਗਾ। ਔਰ ਇਸ ਤੋਂ ਬਿਨਾਂ ਜੇ ਮੈਂ ਜੀਐਸਟੀ ਦੀ ਗੱਲ ਕਰਾਂ ਤਾਂ ਜੀਐਸਟੀ ਦੇ ਵਿੱਚ ਅਸੀਂ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਅੰਕੜਾ ਪਹਿਲੀ ਵਾਰ ਨੌਂ ਮਹੀਨਿਆਂ 'ਚ ਹੁਣ ਤੱਕ ਪਾਰ ਕੀਤਾ ਗਾ ਔਰ ਪੁਰਾਣੀਆਂ ਸਰਕਾਰਾਂ ਨੇ ਕਦੇ ਧਿਆਨ ਨਹੀਂ ਦਿੱਤਾ। ਲਗਾਤਾਰ ਅਸੀਂ ਜਿੱਥੇ ਵੀ ਕਿਤੇ ਟੈਕਸ ਚੋਰੀ ਹੋ ਰਹੀ ਆ, ਉਹਨੂੰ ਖਤਮ ਕਰਨ ਲਈ ਯਤਨਸ਼ੀਲ ਆਂਗੇ। ਅਸੀਂ ਨਵੀਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਕੀਤੀ, ਬਿੱਲ ਲਿਆਓ ਇਨਾਮ ਪਾਓ ਦੀ ਯੋਜਨਾ ਸ਼ੁਰੂ ਕੀਤੀ। ਪੰਜਾਬ ਦੇ ਅੰਦਰ ਅਸੀਂ ਆਈਆਈਟੀ ਹੈਦਰਾਬਾਦ ਤੋਂ ਨਵੇਂ ਮੋਡਿਊਲ ਖਰੀਦ ਕੇ ਉਹਦੇ ਨਾਲ ਟੈਕਸ ਚੋਰੀ ਚੋਰੀ ਨੂੰ ਠੱਲ ਪਾਉਣ ਲਈ ਲਗਾਤਾਰ ਯਤਨਸ਼ੀਲ ਹੈ। ਇਹੀ ਕਾਰਨ ਆ ਕਿ ਪੰਜਾਬ ਦਾ ਜਿਹੜਾ ਟੈਕਸ ਆ ਉਹ ਇਕੱਤੀ ਹਜ਼ਾਰ ਕਰੋੜ ਨੂੰ ਪਾਰ ਕੀਤਾ। ਸੋ ਬਿਲਕੁਲ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ, ਹਜੇ ਢਾਈ ਸਾਲ ਦਾ ਸਮਾਂ ਹੋਇਆਗਾ, ਢਾਈ ਸਾਲਾਂ 'ਚ ਅਸੀਂ ਚਾਰ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ, ਇੱਕ ਗਰੰਟੀ ਰਹਿੰਦੀ ਉਹ ਵੀ ਬੜੀ ਜਲਦੀ ਪੂਰੀ ਹੋਊਗੀ। ਅਪੀਲ ਆ ਕਿ ਜਿਹੜੀ ਅਸੀਂ ਬਿੱਲ ਲਿਆਓ ਇਨਾਮ ਪਾਓ ਸਕੀਮ ਸ਼ੁਰੂ ਕੀਤੀ ਆ, ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਆ, ਸਾਰੇ ਲੋਕਾਂ ਨੂੰ ਅਪੀਲ ਆ ਕਿ ਜਦੋਂ ਵੀ ਤੁਸੀਂ ਕੋਈ ਖਰੀਦਦਾਰੀ ਕਰਦੇ ਹੋ ਤਾਂ ਉਹਦਾ ਤੁਸੀਂ ਪੱਕਾ ਬਿੱਲ ਲਓ। ਜੇ ਤੁਸੀਂ ਪੱਕਾ ਬਿੱਲ ਲੈਂਦੇ ਹੋ ਤਾਂ ਉਹ ਮਾਲੀਆ ਜਿਹੜਾ ਉਹ ਸਟੇਟ ਦੀ ਤੁਸੀਂ ਤਰੱਕੀ 'ਚ ਹਿੱਸਾ ਪਾ ਰਹੇ ਹੁੰਦੇ ਹੋ। ਜੇ ਤੁਸੀਂ ਬਿੱਲ ਨਹੀਂ ਲੈਂਦੇ ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਤੁਸੀਂ ਚੋਰੀ ਨੂੰ ਬੜਾਵਾ ਦੇ ਰਹੇ ਹੋ। ਸਾਰੇ ਜਣੇ ਇਮਾਨਦਾਰ ਟੈਕਸ ਪੇਅਰ ਬਣੋ, ਇਮਾਨਦਾਰੀ ਨਾਲ ਸਰਕਾਰ ਦਾ ਆਪਦਾ ਸਹਿਯੋਗ ਦਿਓ।
ਦਿੱਲੀ ਵਿੱਚ ਇਲੈਕਸ਼ਨਾਂ ਦੀ ਕੀ ਸਥਿਤੀ ਹੈ?
ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਥੋੜੀਆਂ ਬਹੁਤੀਆਂ ਉੱਕਾ ਦੁੱਕਾ ਘਟਨਾਵਾਂ ਜ਼ਰੂਰ ਹੁੰਦੀਆਂ ਰਹਿੰਦੀਆਂ ਨੇ, ਪਰ ਲੇਕਿਨ ਪੰਜਾਬ ਸਰਕਾਰ ਨੇ ਐਂਟੀ ਨਾਰਕੋਟਿਕਸ ਜਿਹੜੀ ਬਿਊਰੋ ਉਹਦਾ ਗਠਨ ਕੀਤਾ ਗਾ। ਅੱਜ ਪੰਜਾਬ ਦੇ ਅੰਦਰ ਨਸ਼ਿਆਂ ਨੂੰ ਵੱਡੇ ਪੱਧਰ ਤੇ ਠੱਲ ਪਈ ਆ ਔਰ ਜਿਹੜਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਅੱਜ ਉਹ ਪੰਜਾਬ ਛੱਡ ਕੇ ਜਾ ਚੁੱਕੇ ਨੇ ਜਾਂ ਉਹ ਜੇਲ੍ਹਾਂ 'ਚ ਬੰਦ ਨੇ।
ਚੀਮਾ ਸਾਹਿਬ, ਦਿੱਲੀ 'ਚ ਇਲੈਕਸ਼ਨ ਦੀ ਕੀ ਸਥਿਤੀ ਹੈ?
ਬਿਲਕੁਲ ਆਮ ਆਦਮੀ ਪਾਰਟੀ ਚੌਥੀ ਵਾਰ ਉੱਥੇ ਸਰਕਾਰ ਬਣਾਊਗੀ ਔਰ ਚੌਥੀ ਵਾਰ ਅਸੀਂ ਪ੍ਰਚੰਡ ਬਹੁਮਤ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ, ਸਾਡੇ ਕੌਮੀ ਕਨਵੀਨਰ ਦੀ ਅਗਵਾਈ 'ਚ ਲਗਾਤਾਰ ਦਿੱਲੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਨੇ ਦੇਸ਼ ਦੇ ਅੰਦਰ ਨਵੀਂ ਜਿਹੜੀ ਕੰਮ ਦੀ ਰਾਜਨੀਤੀ ਸ਼ੁਰੂਆਤ ਕੀਤੀ ਆ।
ਉੱਥੇ ਸਰ ਕੋਈ ਚਰਚਾ?
ਭਾਰਤੀ ਜਨਤਾ ਪਾਰਟੀ ਦੇ ਨਫ਼ਰਤ ਫੈਲਾਉਣ ਵਾਲੀ ਪਾਰਟੀ ਆ, ਆਮ ਆਦਮੀ ਪਾਰਟੀ ਕੰਮ ਵਾਲੀ ਪਾਰਟੀ ਆ। ਸੋ ਕੰਮ ਵਾਲੀ ਪਾਰਟੀ ਦੇ ਦਿੱਲੀ ਦੇ ਲੋਕ ਨੇ ਪਹਿਲ ਦੇ ਰਹੇ ਨੇ।
ਸਰ, ਆਪਣਾ ਪ੍ਰੋਗਰਾਮ ਲੇਟ ਹੋ ਰਿਹਾ ਸਰ, ਆਪਾਂ ਹੁਣ।